ਦਿੱਤੀ ਕਰੋਨਾ ਨੇ ਦਸਤਕ, ਡਰਾਉਣ ਲੱਗਿਆ ਕਰੋਨਾ ਵਾਇਰਸ। ਕੋਵਿਡ-19 ਦੀ ਦਸਤਕ ਦੇ ਨਾਲ ਲੋਕਾਂ ਦੇ ਸੁੱਕੇ ਸਾਹ। ਭਾਰਤ ਦੇ ਵਿੱਚ 1000 ਤੋਂ ਪਾਰ ਹੋਏ ਕਰੋਨਾ ਦੇ ਮਾਮਲੇ। ਤਾਂ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਮੋਹਾਲੀ ਦੇ ਵਿੱਚ ਵੀ ਇੱਕ ਕੇਸ ਸਾਹਮਣੇ ਆਇਆ ਸੀ, ਜਿੱਥੇ ਕਿ ਯਮੁਨਾ ਨਗਰ ਦੀ ਰਹਿਣ ਵਾਲੀ ਇੱਕ ਮਹਿਲਾ ਰਾਧਾ ਸੁਆਮੀ ਘਰ ਦੇ ਵਿੱਚੋਂ ਸਤਸੰਗ ਸੁਣ ਕੇ ਬਾਹਰ ਆਉਂਦੀ ਆ, ਤਾਂ ਉਸ ਵੇਲੇ ਉਹ ਘਰੇ ਜਾ ਕੇ ਬਿਮਾਰ ਹੋ ਜਾਂਦੀ ਆ। ਜਦੋਂ ਚੈੱਕਅਪ ਕਰਾਇਆ ਜਾਂਦਾ ਤਾਂ ਉਸ ਨੂੰ ਕਰੋਨਾ ਵਾਇਰਸ ਹੋ ਜਾਂਦਾ, ਪੋਜ਼ਿਟਿਵ ਪਾਇਆ ਜਾਂਦਾ ਕਰੋਨਾ। ਤੇ ਹੁਣ ਪੂਰੇ ਭਾਰਤ ਦੇ ਵਿੱਚ 1010 ਕੇਸ ਆ ਚੁੱਕੇ ਨੇ। ਦਿੱਲੀ ਦੇ ਵਿੱਚ 100 ਦੇ ਨੇੜੇ ਤੇੜੇ ਪਹੁੰਚ ਚੁੱਕਿਆ ਮਾਮਲਾ। ਕਿੱਥੋਂ ਕਿੰਨੇ ਕੇਸ ਆਏ ਨੇ, ਪੂਰੀ ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਕਰੋਨਾ ਦੇ ਸਭ ਤੋਂ ਵੱਧ ਮਾਮਲੇ ਜਿਹੜੇ ਨੇ ਕੇਰਲ ਦੇ ਵਿੱਚ ਸਾਹਮਣੇ ਆਏ ਨੇ। 430 ਕਰੋਨਾ ਦੇ ਕੇਸ ਕੇਰਲ ਦੇ ਵਿੱਚੋਂ ਸਾਹਮਣੇ ਆਏ ਨੇ। ਉਸ ਤੋਂ ਇਲਾਵਾ ਰਾਜਸਥਾਨ, ਮਹਾਰਾਸ਼ਟਰ, ਬੰਗਾਲ ਅਤੇ ਕਰਨਾਟਕ ਦੇ ਵਿੱਚ ਕੁੱਲ 9 ਮਰੀਜ਼ਾਂ ਦੀ ਮੌਤ ਵੀ ਹੋ ਚੁੱਕੀ ਹੈ ਕਰੋਨਾ ਦੇ ਨਾਲ। ਹਾਲਾਂਕਿ ਇਹਨਾਂ ਕਈਆਂ ਨੂੰ ਦੂਜੀਆਂ ਗੰਭੀਰ ਬਿਮਾਰੀਆਂ ਵੀ ਸਨ, ਪਰ ਇਸ ਤੋਂ ਇਲਾਵਾ ਮਹਾਰਾਸ਼ਟਰ ਦੇ ਵਿੱਚ 209 ਮਾਮਲੇ ਕਰੋਨਾ ਦੇ, ਦਿੱਲੀ ਦੇ ਵਿੱਚ 100 ਤੋਂ ਪਾਰ ਹੋ ਚੁੱਕਿਆ ਅੰਕੜਾ, 104 ਮਾਮਲੇ, ਗੁਜਰਾਤ ਦੇ ਵਿੱਚ 83, ਕਰਨਾਟਕ ਦੇ ਵਿੱਚ 47, ਉੱਤਰ ਪ੍ਰਦੇਸ਼ ਦੇ ਵਿੱਚ 15 ਮਰੀਜ਼ ਮਿਲੇ ਨੇ। ਤਾਂ ਲਗਾਤਾਰ ਕਰੋਨਾ ਵੇਰੀਐਂਟ ਦੇ ਮਾਮਲੇ ਸਾਹਮਣੇ ਆ ਰਹੇ ਨੇ। ਤਾਂ ਇਸ ਕੋਵਿਡ-19 ਦੇ ਜੋ ਮਾਮਲੇ ਲਗਾਤਾਰ ਆ ਰਹੇ ਨੇ, ਇਸ ਨੇ ਲੋਕਾਂ ਦੀ ਚਿੰਤਾ ਵਧਾ ਦਿੱਤੀ ਹੈ, ਕਿਉਂਕਿ ਜਿਹੜੇ ਲੋਕਾਂ ਦੇ ਬਿਜ਼ਨਸ ਠੱਪ ਹੋਏ ਸੀ ਪਿਛਲੇ ਕਰੋਨਾ ਦੇ ਸਮੇਂ, ਜਿਹੜੇ ਲੋਕਾਂ ਦੇ ਵਪਾਰ ਬੰਦ ਹੋ ਗਏ ਸੀ, ਉਹ ਹਲੇ ਤੱਕ ਵੀ ਜਿਹੜੇ ਨੇ ਉਸ ਹਾਲਾਤਾਂ ਦੇ ਵਿੱਚੋਂ ਨਹੀਂ ਨਿਕਲੇ। ਪਰ ਦੁਬਾਰਾ ਤੋਂ ਕਰੋਨਾ ਨੇ ਦਸਤਕ ਦਿੱਤੀ ਤਾਂ ਲੋਕ ਜਿਹੜੇ ਨੇ ਜ਼ਰੂਰ ਡਰ ਚੁੱਕੇ ਨੇ। ਕਈ ਲੋਕ ਇਸ ਨੂੰ ਸੀਰੀਅਸ ਨਹੀਂ ਲੈਂਦੇ, ਕਈ ਲੋਕ ਕਹਿੰਦੇ ਨੇ ਕਿ ਇਹ ਤਾਂ ਸਿਰਫ ਅਫਵਾਹਾਂ ਨੇ, ਇਹ ਤਾਂ ਸਿਰਫ ਇਲੈਕਸ਼ਨਾਂ ਕਰਕੇ ਕੀਤਾ ਜਾ ਰਿਹਾ, ਇਹ ਤਾਂ ਸਿਰਫ ਡਰਾਉਣ ਕਰਕੇ ਕੀਤਾ ਜਾ ਰਿਹਾ। ਪਰ ਜਿਨ੍ਹਾਂ ਦੇ ਕਰੋਨਾ ਦੇ ਸਮੇਂ, ਕਰੋਨਾ ਵਾਇਰਸ ਜਦੋਂ ਪਿਛਲੀ ਵਾਰ ਆਇਆ ਸੀ, ਉਸ ਸਮੇਂ ਪਰਿਵਾਰਕ ਮੈਂਬਰਾਂ ਦੀ ਮੌਤ ਹੋ ਗਈ, ਪਰਿਵਾਰਕ ਮੈਂਬਰਾਂ ਦੇ ਨਾਲ ਪਰਿਵਾਰ ਦੇ ਪਰਿਵਾਰ ਵਿਛੜ ਗਏ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਇਹ ਸਿਰਫ ਡਰਾਉਣ ਵਾਸਤੇ ਕੀਤਾ ਜਾ ਰਿਹਾ ਜਾਂ ਫਿਰ ਵਾਕਈ ਹੀ ਕਰੋਨਾ ਵਾਇਰਸ ਆ। ਤਾਂ ਹੁਣ ਲਗਾਤਾਰ ਮਾਮਲੇ ਵੱਧ ਰਹੇ ਨੇ। ਇਹਨਾਂ ਵੱਧਦੇ ਹੋਏ ਮਾਮਲਿਆਂ ਨੂੰ ਦੇਖ ਕੇ ਲੋਕ ਜਿਹੜੇ ਜ਼ਰੂਰ ਚਿੰਤਾ ਦੇ ਵਿੱਚ ਨੇ। ਤਾਂ ਵੱਧ ਰਹੇ ਮਾਮਲਿਆਂ ਦੇ ਵਿੱਚ ICMR ਦੇ ਜਨਰਲ ਡਾਇਰੈਕਟਰ ਡਾਕਟਰ ਰਾਜੀਵ ਬਹਿਲ ਨੇ ਵੀ ਇਹ ਗੱਲ ਕਹੀ ਆ ਕਿ ਫਿਲਹਾਲ ਵਾਇਰਸ ਦਾ ਸਰੂਪ ਗੰਭੀਰ ਨਹੀਂ ਹੈ, ਪਰ ਚਿੰਤਾ ਦੀ ਕੋਈ ਗੱਲ ਨਹੀਂ ਹੈ। ਕੋਵਿਡ ਦੇ ਨਵੇਂ ਸਰੂਪ ਸਾਹਮਣੇ ਆਉਣ ਤੋਂ ਬਾਅਦ ਹੀ ਇਹ ਗੱਲ ਦੱਸੀ ਗਈ ਆ ਕਿ ਹਾਲੇ ਚਿੰਤਾ ਵਾਲੀ ਗੱਲ ਨਹੀਂ ਹੈ, ਮਾਮਲੇ ਜ਼ਰੂਰ ਆ ਰਹੇ ਨੇ, ਪਰ ਜਿਹੜਾ ਇਹ ਗੰਭੀਰ ਨਹੀਂ ਹੈ ਜਿਹੜਾ ਵੇਰੀਐਂਟ ਹੁਣ ਸਾਹਮਣੇ ਆਇਆ, ਕਿਉਂਕਿ ਇਸ ਦੇ ਵਿੱਚ ਵਾਇਰਸ ਜਿਹੜੇ ਹੁੰਦੇ ਨੇ ਉਹ ਅਲੱਗ-ਅਲੱਗ ਹੁੰਦੇ ਨੇ ਵਾਇਰਸ।
ਉਹ ਵਾਇਰਸ ਤੁਹਾਡੀ ਬਾਡੀ ਦੇ ਉੱਤੇ ਕਿੰਨਾ ਕੁ ਇਫੈਕਟ ਕਰਦਾ, ਕਿਸ ਤਰੀਕੇ ਦੇ ਨਾਲ ਇਫੈਕਟ ਕਰਦਾ, ਸਮੇਂ-ਸਮੇਂ ਸਿਰ ਸਿਹਤ ਵਿਭਾਗ ਦੀਆਂ ਟੀਮਾਂ ਤੁਹਾਨੂੰ ਜਾਗਰੂਕ ਕਰਨਗੀਆਂ। ਤੁਸੀਂ ਕਿਸ ਤਰੀਕੇ ਦੇ ਨਾਲ ਇਸ ਕਰੋਨਾ ਵਾਇਰਸ ਤੋਂ ਬਚਣਾ, ਉਸ ਤਰੀਕੇ ਦੇ ਨਾਲ ਸਮੇਂ-ਸਮੇਂ ਸਿਰ ਤੁਹਾਨੂੰ ਅਗਾਹ ਕਰਦੀਆਂ ਰਹਿਣਗੀਆਂ ਸਿਹਤ ਵਿਭਾਗ ਦੀਆਂ ਟੀਮਾਂ। ਤੇ ਨਾਲ ਹੀ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਵੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਅਸੀਂ ਵੀ ਆਪਣਾ ਫਰਜ਼ ਸਮਝ ਕੇ ਤੁਹਾਡੇ ਤੱਕ ਪਲ-ਪਲ ਦੀ ਅਪਡੇਟ ਸਾਂਝੀ ਕਰਾਂਗੇ, ਕਿਉਂਕਿ ਬਹੁਤ ਸਾਰੇ ਜਗ੍ਹਾ ਦੇ ਉੱਤੇ ਪੈਨਿਕ ਹੋ ਜਾਂਦੇ ਆ ਲੋਕ। ਪੈਨਿਕ ਹੋਣ ਵਾਲੀ ਗੱਲ ਨਹੀਂ ਹੈ, ਡਰਨ ਵਾਲੀ ਗੱਲ ਨਹੀਂ ਹੈ। ਕਰੋਨਾ ਤੋਂ ਡਰਨਾ ਨਹੀਂ, ਕਰੋਨਾ ਦੇ ਨਾਲ ਲੜਨਾ। ਕਿਉਂਕਿ ਪਿਛਲੀ ਵਾਰੀ ਵੀ ਜਦੋਂ ਕਰੋਨਾ ਵਾਇਰਸ ਆਇਆ ਸੀ, ਉਸ ਵੇਲੇ ਬਹੁਤ ਸਾਰੇ ਲੋਕ ਜਿਹੜੇ ਨੇ ਡਰ ਗਏ ਸੀ। ਤਾਂ ਡਰ ਜਿਹੜਾ ਇੱਕ ਸਭ ਤੋਂ ਵੱਡਾ ਤੁਹਾਡਾ ਕਮਜ਼ੋਰੀ ਦਾ ਹਥਿਆਰ ਕਹਿ ਲਈਏ, ਕਮਜ਼ੋਰ ਹੁੰਦੇ ਹੋ ਤੁਸੀਂ ਡਰ ਕੇ, ਪਰ ਤੁਸੀਂ ਡਰਨਾ ਨਹੀਂ, ਤੁਸੀਂ ਲੜਨਾ। ਤਾਂ ਪੈਨਿਕ ਨਹੀਂ ਹੋਣਾ। ਸਿਹਤ ਵਿਭਾਗ ਦੀਆਂ ਜੋ ਹਦਾਇਤਾਂ ਹੁੰਦੀਆਂ ਨੇ, ਉਹਨਾਂ ਦੀਆਂ ਪਾਲਣਾ ਤੁਸੀਂ ਕਰਨੀਆਂ ਨੇ ਬਸ। ਉਹਨਾਂ ਦੀਆਂ ਪਾਲਣਾ ਤੁਸੀਂ ਕਰੋਗੇ ਤਾਂ ਤੁਹਾਨੂੰ ਕਰੋਨਾ ਤੋਂ ਡਰਨ ਦੀ ਲੋੜ ਨਹੀਂ ਆ। ਤਾਂ ਕਿਉਂਕਿ ਪਿਛਲੀ ਵਾਰ ਵੀ ਜਦੋਂ ਕਰੋਨਾ ਵਾਇਰਸ ਆਇਆ ਸੀ, ਬਹੁਤ ਸਾਰੇ ਲੋਕਾਂ ਦਾ ਘਾਟਾ ਪਿਆ ਸੀ, ਬਹੁਤ ਸਾਰੇ ਲੋਕਾਂ ਦੀਆਂ ਦੁਕਾਨਦਾਰੀਆਂ ਜਿਹੜੀਆਂ ਉਹ ਠੱਪ ਹੋ ਗਈਆਂ, ਫੈਕਟਰੀਆਂ ਬੰਦ ਹੋ ਗਈਆਂ, ਵੱਡੇ ਵੱਡੇ ਬਿਜ਼ਨਸ ਮਿੱਲ ਤੱਕ ਬੰਦ ਹੋ ਗਏ। ਉਹ ਲੋਕ ਜਿਹੜੇ ਨੇ ਹਾਲੇ ਤੱਕ ਸੰਭਲ ਨਹੀਂ ਪਾਏ। ਕਈਆਂ ਨੇ ਲੋਨ ਕਰਵਾਏ ਸੀ, ਉਹ ਲੋਨ ਕਰਵਾ ਕੇ ਆਪਣੇ ਬਿਜ਼ਨਸ ਤੋਂ ਕਿਸ਼ਤਾਂ ਮੋੜਨ ਦੀ ਜਿਹੜੀ ਉਹਨਾਂ ਨੇ ਸੋਚ ਰੱਖੀ, ਪਰ ਬਿਜ਼ਨਸ ਠੱਪ ਹੋ ਗਏ ਤਾਂ ਉਹ ਲੋਨ ਨਹੀਂ ਉਤਰੇ। ਬਾਅਦ ਦੇ ਵਿੱਚ ਉਹਨਾਂ ਦੇ ਉੱਤੇ ਕਰਜ਼ਾ ਚੜ੍ਹ ਗਿਆ, ਉਹ ਕਰਜ਼ੇ ਦੇ ਥੱਲੇ ਲੋਕ ਦਬੇ ਹੋਏ ਨੇ ਪਹਿਲਾਂ ਜੋ ਕਰੋਨਾ ਵਾਇਰਸ ਆਇਆ ਸੀ। ਪਰ ਹੁਣ ਦੁਬਾਰਾ ਅਜਿਹੇ ਹਾਲਾਤ ਨਾ ਪੈਦਾ ਹੋਣ, ਇਸ ਕਰਕੇ ਤੁਸੀਂ ਸਾਵਧਾਨੀ ਵਰਤਣੀ ਆ, ਡਰਨਾ ਨਹੀਂ ਆ ਤੁਸੀਂ। ਕਿਉਂਕਿ ਉਹ ਲੋਕਡਾਊਨ ਵਾਲੇ ਦਿਨ ਜਿਹੜਾ ਹਰ ਕੋਈ ਜਦੋਂ ਯਾਦ ਕਰਦਾ ਤਾਂ ਫਿਰ ਉਹ ਜਿਹੜੀ ਤਸਵੀਰਾਂ ਅੱਖਾਂ ਸਾਹਮਣੇ, ਉਹ ਛਵੀ ਜਿਹੜੀ ਬਣੀ ਸੀ ਉਸ ਵੇਲੇ, ਉਹ ਦੇਸ਼ ਦੇ ਵਿੱਚ ਜੋ ਹਾਲਾਤ ਬਣੇ ਸੀ, ਉਹ ਸਾਰਾ ਕੁਝ ਮੰਜ਼ਰ ਸਾਹਮਣੇ ਆ ਜਾਂਦਾ। ਲਾਸ਼ਾਂ ਦੇ ਢੇਰ ਲੱਗੇ ਸੀ, ਆਪਣੇ ਹੀ ਆਪਣਿਆਂ ਨੂੰ ਜਿਹੜੀਆਂ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਸੀ, ਲੈਣ ਤੋਂ ਮਨਾ ਕਰ ਦਿੰਦੇ ਸੀ ਉਹਨਾਂ ਦੀ ਡੈੱਡ ਬੋਡੀ ਕਿ ਅਸੀਂ ਨਹੀਂ ਲੈਣੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਅਸੀਂ ਇਸ ਨੂੰ ਲੈ ਕੇ ਜਾਵਾਂਗੇ, ਸੰਸਕਾਰ ਕਰਾਂਗੇ, ਉੱਥੇ ਜਾਵਾਂਗੇ, ਸਾਨੂੰ ਵੀ ਕਿਤੇ ਕਰੋਨਾ ਵਾਇਰਸ ਨਾ ਹੋ ਜਾਵੇ। ਇਸ ਕਰਕੇ ਕਰੋਨਾ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਰਿਸ਼ਤਿਆਂ ਦੀ ਵੀ ਪਰਖ ਹੋਈ ਆ ਕਿ ਕੌਣ ਇੱਥੇ ਆਪਣਾ, ਕੌਣ ਇੱਥੇ ਬਗਾਨਾ। ਤਾਂ ਹੁਣ ਦੁਬਾਰਾ ਤੋਂ ਕਰੋਨਾ ਵਾਇਰਸ ਨੇ ਦਸਤਕ ਦੇ ਦਿੱਤੀ ਆ। ਪੂਰੇ ਭਾਰਤ ਦੇ ਵਿੱਚ 1010 ਮਾਮਲੇ ਸਾਹਮਣੇ ਆ ਚੁੱਕੇ ਨੇ। ਕਰੋਨਾ ਨੇ ਦਸਤਕ ਦੇ ਦਿੱਤੀ ਆ, ਲੋਕਾਂ ਦੇ ਅੰਦਰ ਡਰ ਦਾ